ਤੁਸੀਂ ਸਾਨੂੰ ਐ ਦੱਸੋ, ਮਨੀ ਪਲਾਂਟ ਨਾਲ ਹੁੰਦਾ ਫੈਕਟ ਵੀ ਪੈਸੇ ਵਾਲੇ ਹੁੰਦੇ ਹੁੰਦੇ ਮਨੀ ਪਲਾਂਟ ਹੋਵੇ?
ਬਾਂਦਰ ਝੱਗੀ ਜੀ ਪਾਉਣੋਂ ਹਟੀ, ਉਹ ਮੈਨੂੰ ਵਧੀਆ
ਬਾਂਦਰ ਚ
ਜਿਹੜੀ ਬਾਤ ਹਾਂ, ਫਿਰ ਮੰਮੀ ਦੀ ਕਿਹੜਾ ਕੋਈ ਕੁੜੀ ਸੀ, ਇੱਕ ਮੁੰਡੇ ਦੇ ਨਾਲ ਕੰਮ ਕਰਾਉਣੀ ਹੈ।
ਆ ਜੁਝਾਰ ਵਿੱਚ ਦੀ ਗੱਲਾਂ ਮੈਨੂੰ ਕੱਢਣੀਆਂ ਬੰਦ ਕਰ ਦੋ ਡਾਇਰੈਕਟ। ਮੈਨੂੰ ਸੂਟ ਦੀ ਬਾਹਲੀ ਸੋਹਣੀ ਲੱਗਦੀ ਹੈ, ਕਹਿੰਦੀ ਜਦੋਂ ਆਹ ਬਾਂਦਰ ਝੱਗੀ ਜੀ ਪਾ ਲੈਂਦੀ ਹੈ, ਕਹਿੰਦੀ ਜਮੀ ਨਹੀਂ ਵਧੀਆ ਲੱਗਦੀ। ਕਿ ਮੈਂ ਤੇ ਪਾਪਾ ਆਪਦੇ ਨਾਨਕੇ ਚੱਲੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Mister and Missus Sibia Couple.
ਚਾਹ ਲੈ ਮੰਮੀ।
ਸਵੇਰੇ ਸਵੇਰੇ ਇਹਨਾਂ ਨੂੰ ਆਪਾਂ ਚਾਹ ਗਰਮ ਕੀਤੀ ਸੀਗੀ, ਮੈਂ ਬਾਗੀ ਉੱਪਰ ਸਮਾਨ ਚੱਕਣ। ਦੋਵੇਂ ਹੀ ਮਾਂ ਪੁੱਤਾਂ ਨੂੰ ਚਾਹ ਉਬਲਦੀ ਦਾ ਪਤਾ ਨਹੀਂ ਲੱਗਿਆ। It means ਤੁਹਾਡੇ ਨੱਕ ਜਮਾਂ ਬੰਦ ਨੇ। ਜੇ ਕਿਤੇ ਮੇਰੇ ਡੈਡੀ ਲੂੰਬੜੀ ਹੁੰਦੇ, ਡੈਡੀ ਦਾ ਨੱਕ ਤੇ ਨਿਗਾਹ ਬਾਹਲੀ ਤੇਜ਼ ਆ। ਜੇ ਡੈਡੀ ਇੱਥੇ ਹੁੰਦੇ, ਡੈਡੀ ਨੇ ਮਿੰਟ 'ਚ ਕਹਿ ਦੇਣਾ ਸੀ ਮੰਮੀ ਨੂੰ।
ਗਾਲਾਂ ਵੀ ਲੈਂਦੀ ਫਿਰ ਡੈਡੀ ਤੋਂ।
ਨਹੀਂ, ਫਿਰ ਗਲਤੀ ਤੇ ਤਾਂ ਮੰਮੀ ਲੈਣੀਆਂ ਹੀ ਪੈਂਦੀਆਂ ਨੇ, ਗਲਤੀ ਤੇ ਤਾਂ ਜਾਇਜ਼ ਨੇ ਗਾਲਾਂ।
ਹੂੰ। ਤੂੰ ਇੰਨਾ ਟਾਈਮ ਕਿਉਂ ਲਾਇਆ ਜੀ ਉੱਪਰ?
ਕਿੱਥੇ ਉੱਪਰ ਇੰਨਾ ਟਾਈਮ ਕਿਉਂ ਲਾਇਆ ਈ?
ਉੱਪਰ। ਹਾਂ,
ਪਹਿਲਾਂ ਪੱਖਾ ਬੰਦ ਕੀਤਾ, ਫਿਰ ਉਹ ਬੰਦ ਕੀਤਾ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਗੁੱਡ ਮਾਰਨਿੰਗ। ਮਨਪ੍ਰੀਤ ਲਾ ਰਹੀ ਹੈ ਝਾੜੂ।
ਸੂਟ ਪਾਇਆ ਮੈਂ ਅੱਜ ਨਿੱਕੀ ਬੂਟੀ ਵਾਲਾ, ਬੈਂਗਲ ਸੈਰਮਨੀ ਤੇ ਬਣਾਇਆ ਸੀ ਜਿਹੜਾ,
ਨਿੱਕੀ ਬੂਟੀ ਦਾ ਸੂਟ ਪਾ ਕੇ। ਹਾਂ, ਜਿਹੜਾ ਬੈਂਗਲ ਸੈਰਮਨੀ ਤੇ ਪਾਇਆ ਸੀ ਨਾ,
ਸਾਰਿਆਂ ਨੇ ਪਾਇਆ ਸੀ।
ਵਧੀਆ ਪਾ ਲਿਆ ਕਰ ਘਰੇ ਹੁਣ।
ਹਾਂ, ਵਧੀਆ ਲੱਗਦਾ। ਕੁੜੀ ਨੇ ਕਮੈਂਟ ਵੀ ਕੀਤੇ ਸੀਗੇ ਮੈਨੂੰ ਵੀ ਤੁਹਾਡੇ ਸਿਰ ਤੇ ਚੁੰਨੀ ਲੈਤੀ ਤੇ ਸੂਟ ਪਾਇਆ, ਬਹੁਤ ਸੋਹਣਾ ਲੱਗਦਾ।
ਹੂੰ,
Thank you ਬਾਈ। ਮੈਂ ਲੈ ਰਹੀ ਹਾਂ ਸਿਰ ਤੇ ਚੁੰਨੀ ਵੀ, ਗਰਮੀ ਬਾਹਲੀ ਹੋਈ ਪਈ ਆ
ਯੈਸ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜੇ ਕੰਮ ਹੁਣ ਅੱਜ ਗਰਮੀ ਬਹੁਤ ਹੋਊ ਮਨਪ੍ਰੀਤ, ਦੇਖ ਲਈ।
ਅੱਜ। ਕੱਲ ਪਤਾ ਕਿੰਨੀ ਸੀ, ਤੁਹਾਨੂੰ ਖੇਡਦਿਆਂ ਨੂੰ ਨਹੀਂ ਪਤਾ ਲੱਗਿਆ, ਜਮੀ ਮਹਿਸੂਸ ਨਹੀਂ ਹੋਈ ਇੰਨੀ ਗਰਮੀ, ਇੰਨੀ ਪੜਦਾ। ਪਰ ਇੰਨੀ ਗੱਲ ਆ ਰਿੱਕੀ, ਤੂੰ ਇਹ ਸੋਚ ਵੀ ਆਪਣੇ ਕੋਲ ਕੂਲਰ ਏਸੀ ਆ, ਤਿੱਖਾ ਸਾਡੇ ਕੋਲ ਕੱਲਾ ਪੱਖਾ ਹੁੰਦਾ ਸੀ, ਇੰਨੀ ਜ਼ਿਆਦਾ ਗਰਮੀ ਹੁੰਦੀ ਸੀ
ਉਹ ਜੀ ਹੋ ਜਾਂਦਾ ਬੰਦਾ, ਉਹ ਜੀ ਹੋ ਜਾਂਦਾ।
ਹੈ। ਪਰ ਬੰਦਾ ਉਹੀ ਜਿਹਾ ਹੋ ਜਾਂਦਾ। ਹੁਣ ਜਿਵੇਂ ਹੁਣ ਐ ਘਬਰਾਹਟ ਹੋਣ ਲੱਗ ਗਈ ਝਾੜੂ ਲਾਉਂਦਿਆਂ ਨੂੰ, ਉਦੋਂ ਕੋਈ ਫਰਕ ਹੀ ਨਹੀਂ ਸੀ ਪੈਂਦਾ। ਲੱਗ ਸਰੀਰ ਉਵੇਂ ਦਾ ਹੋ ਜਾਂਦਾ ਜਿਵੇਂ ਦਾ ਲਾ ਲਈਏ, ਆਹ ਚੀਜ਼ ਹੁੰਦੀ ਆ।
ਹਾਂ, ਉਸਤਾਦ ਜੀ ਵੀ ਬਾਹਰ ਆ ਰਹੇ ਨੇ, ਕਹਿੰਦਾ ਮੈਂ ਕਿਉਂ ਇਕੱਲਾ ਅੰਦਰ ਬੈਠਾ।
ਜੁਝਾਰ ਸਿੰਘ ਆ ਆ ਰਹੇ ਨੇ ਬਾਹਰ
ਆ ਜਾਓ ਜੀ।
ਤੇ ਇਹ ਹੁਣ ਮੇਰੇ ਨਾਲ ਪੰਗੇ ਲਊਗਾ। ਦੇਖੀ ਝਾੜੂ ਨਾਲ ਕਰ ਦੇਖਿਓ। ਭਾਈ ਰਾਤ ਨੂੰ ਗੱਲ ਦੱਸਾਂ, ਉੱਥੇ ਨਾ ਕੇਲੇ ਦਾ ਕਾਲਾ ਜਿਹਾ ਛਿਲਕਾ ਡਿੱਗਿਆ ਪਿਆ, ਊਂ ਸੁੱਕ ਕੇ ਸੁੱਕ ਕੇ ਉਹ ਤੋਂ ਡਰੀ ਜਾਵੇ।
ਉਦੋਂ ਡਰੀ ਜਾਵੇ।
ਉਹ ਦੇਖ ਭੂੰਡ, ਕਿੱਡਾ ਭੂੰਡ ਉਹ ਸੀ। ਭੂੰਡ ਕਿੱਥੇ ਆ?
ਚੀਕੂ ਇੱਥੇ ਪਿਆ ਤੜਕੇ।
ਆ ਸੀ।
ਕਿੱਥੇ ਕਿੱਥੇ?
ਹੈ ਆ ਕਾਲੇ ਕੋਲੇ।
ਕਿਉਂ ਇੱਥੇ?
ਹਾਂ, ਖੁੱਲਾ ਸੀ।
ਅੱਛਾ, ਦੇਖ ਲੈ ਊਂ ਬਾਈ, ਤੁਸੀਂ ਸਾਨੂੰ ਕਮੈਂਟ ਕੀਤੇ ਸੀਗੇ ਨਾ, ਅਸੀਂ ਚੀਕੂ ਨੂੰ ਖੁੱਲਾ ਛੱਡਣ ਲੱਗ ਗਏ ਤੇ ਯਕੀਨ ਮੰਨੋਗੇ, ਜਿਹਨੂੰ ਜਿਹਨੂੰ ਉਹ ਭੌਂਕਦਾ ਸੀਗਾ ਖੁੱਲਾ ਹੋਇਆ, ਆਪਣੇ ਘਰ ਦੇ ਮੈਂਬਰਾਂ ਚੋਂ ਹੀ ਭੌਂਕਣੋਂ ਹਟ ਗਿਆ।
ਹੂੰ ਹੂੰ ਹੂੰ
ਹੁਣ ਉਹ ਕਿਸੇ ਨੂੰ ਨਹੀਂ ਭੌਂਕਦਾ।
ਪਾਉ ਜੋ ਯਾਰ ਗੁੱਡ ਮਾਰਨਿੰਗ ਗੋੜੀ।
ਅੱਜ ਇੱਕ ਚੀਜ਼ ਹੋਰ ਹੋ ਗਈ, ਸਵੇਰੇ ਸਵੇਰੇ ਆਪਣੀ ਇੱਥੇ ਗੱਡੀ ਧੋਤੀ ਵੀਰੇ ਨੇ ਦੂਜੀ, ਤੇ ਹੁਣ ਝਾੜੂ ਨਹੀਂ ਲੱਗਦਾ ਵਿਹੜੇ 'ਚ। ਹੁਣ ਅਸੀਂ ਪਾਣੀ ਡੋਲਾਂਗੇ ਵਿਹੜੇ 'ਚ ਅੱਜ, ਵਿਹੜਾ ਧੋਈ ਦਵਾਂਗੇ ਨਾਲੇ। ਜੁਝਾਰ ਖੁਸ਼ ਹੁੰਦਾ ਦੇਖ, ਖੁਸ਼ ਹੁੰਦਾ ਦੇਖੋ ਜੁਝਾਰ।
ਤੁਸੀਂ ਪਾਣੀ ਬਾਹਲਾ ਖਰਾਬ ਕਰ ਗਏ।
ਧੋਵਾਂਗੇ, ਬਾਅਦ ਚ ਧੋਵਾਂਗੇ।
ਐ ਆ ਜੁਝਾਰ ਦੇ ਨਾਲ ਹੀ ਧੋਇਓ, ਖੁਸ਼ ਹੁੰਦਾ ਫਿਰ ਇਹ।
ਵਿਹੜਾ ਧੋਣ ਨੂੰ ਲੈ ਕੇ ਕੌਣ ਕੌਣ ਖੁਸ਼ ਹੁੰਦਾ ਹੁੰਦਾ? ਮਾਂਡੀ ਮੰਮੀ ਹੋਰੀਆਂ ਤਾਂ ਬਹੁਤ ਖੁਸ਼ ਹੁੰਦੀਆਂ ਨੇ, ਵਿਹੜਾ ਧੋਵਾਂਗੇ ਤੇ।
ਸਾਰੀਆਂ ਮੰਮੀਆਂ ਖੁਸ਼ ਹੁੰਦੀਆਂ ਨੇ, ਸਾਰੀਆਂ ਬੁੜੀਆਂ ਖੁਸ਼ ਹੁੰਦੀਆਂ ਨੇ।
ਉਹ ਮਿੰਟ 'ਚ ਪੈਪ ਲਾ ਲੈਣੀ ਹੈ।
ਲੈ ਕਿਉਂ ਤੁਸੀਂ ਗੱਡੀ ਧੋਣ ਵੇਲੇ ਕਿੰਨਾ ਖੁਸ਼ ਹੁੰਦੇ ਹੋ ਕਿ ਨਹੀਂ ਮੰਮੀ? ਕਹਿੰਦਾ ਵਿਹੜਾ ਧੋਣ ਵੇਲੇ ਬੁੜੀਆਂ ਵਾਲੀਆਂ ਖੁਸ਼ ਹੁੰਦੀਆਂ ਨੇ, ਕਹਿੰਦੇ ਮਿੰਟ 'ਚ ਹੀ ਪਾਈਪ ਲਾ ਲੈਂਦੇ। ਮੈਂ ਕਿਹਾ ਤੁਸੀਂ ਆਪਦੀ ਗੱਡੀ ਧੋਣ ਵੇਲੇ ਕਿੰਨੇ ਖੁਸ਼ ਹੁੰਦੇ ਹੋ?
ਹਾਂ ਆ ਦੇਖ ਆਪਣੇ ਘਰ ਆ ਦੇਖ, ਮੈਂ ਜੇ ਰੋਜ਼ ਧੋਨੀ ਆ ਨਾ ਮਨੀ ਪਲਾਂਟ ਦੇਖ ਕਿੱਥੇ ਗਿਆ।
ਦੇਖੋ
ਹਾਂ, ਇਹ ਗੱਲ ਹੈ, ਇਹ ਰੋਜ਼ ਧੋਣੀ ਹੈ ਮਨੀ ਪਲਾਂਟ ਦਾ ਚੜਾਈ ਚ।
ਪਤਾ ਕੀ ਆ, ਬਹਾਨੇ ਨਾਲ ਰਿੱਕੀ ਇਹਨਾਂ 'ਚ ਵੀ ਪਾਣੀ ਪੈ ਜਾਂਦਾ
ਤੁਸੀਂ ਸਾਨੂੰ ਐ ਦੱਸੋ, ਮਨੀ ਪਲਾਂਟ ਨਾਲ ਹੁੰਦਾ ਫੈਕਟ ਵੀ ਪੈਸੇ ਵਾਲੇ ਹੁੰਦੇ ਹੁੰਦੇ ਮਨੀ ਪਲਾਂਟ ਹੋਵੇ?
ਜੇ ਪੱਤੇ ਵੱਡੇ ਹੋਣ।
ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਊਈਂ ਵਹਿਮ ਆ ਨਾ, ਮੈਨੂੰ ਤਾਂ ਵਹਿਮ ਲੱਗਦਾ ਇਹ।
ਹੁੰਦੇ ਤਾਂ ਰਿੱਕੀ ਮੈਨੂੰ ਵੀ ਐਂ ਲੱਗਦਾ, ਪਰ ਫਿਰ ਤੁਸੀਂ ਇਹ ਦੇਖੋ
ਉਹਦਾ ਨਾਂ ਹੀ ਹੈ ਬਸ ਮਨੀ ਪਲਾਂਟ ਯਾਰ। ਊਂ।
Money plant
ਆਪਣੇ ਵਾਲਿਆਂ ਨੇ ਪੈਸੇ ਦੇ ਹਿਸਾਬ ਨਾਲ ਮੰਨ ਲਿਆ, ਕੀ ਪਤਾ ਹੋਰ ਹਿਸਾਬ ਨਾਲ ਮਨੀ ਹੋਵੇ, ਕੁਛ ਮਤਲਬ ਹੋਰ ਨਿਕਲਦਾ ਹੋਵੇ ਇਹਦਾ।
ਉਹ ਵੀ ਹੋ ਵੀ ਸਕਦਾ, ਉਹ ਵੀ ਹੋ ਸਕਦਾ। ਹਰ ਇੱਕ ਚੀਜ਼ ਦਾ ਅਲੱਗ-ਅਲੱਗ ਮਤਲਬ ਹੁੰਦਾ
ਆਪਣੇ ਵਾਲਿਆਂ ਨੇ ਵਹਿਮ ਜੋੜ ਲਿਆ ਇਹਦੇ ਨਾਲ ਬਸ ਇੱਕ।
ਸ਼ਾਇਦ। ਆ ਦੇਖ,
ਜੇ ਸਾਡੀ ਮੰਮੀ ਤਾਂ ਇਹਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦੀ ਹੈ, ਪੈਸੇ ਵਾਲੇ ਆਉਣਗੇ ਆਉਣਗੇ ਪਤਾ ਨਹੀਂ ਕਦੋਂ।
ਪਰ ਇੱਕ ਗੱਲ ਆ, ਜਿੱਦੇ ਮੰਮੀ ਨੇ ਲਾਇਆ ਸੀਗਾ ਉਹਦੇ ਤੇ ਹੁਣ ਤੱਕ 'ਚ ਫਰਕ ਬਹੁਤ ਹੈ ਜੀ।
ਹੂੰ। ਹਾਂ, ਇਹ ਤਾਂ ਗੱਲ ਹੈਗੀ।
ਉਹ ਤੁਸੀਂ ਮੰਨੋ ਚਾਹੇ ਨਾ ਮੰਨੋ।
ਇਹ ਦੇਖੀ ਆਪਾਂ ਕਹਿੰਦੇ ਮੈਂ ਮੈਂ ਬਰਨਾਲੇ ਰੇਖਾ ਡਾਕਟਰ ਨਹੀਂ ਸੀ, ਉਹਦੇ ਚ ਕੋਈ ਮਨੀ ਪਲਾਂਟ ਨੂੰ ਹੱਥ ਲਾ ਕੇ ਪਿੱਟਦੀ ਉਹ ਮਰ ਗਈ।
ਹਾਂ। ਅੱਛਾ, ਆ ਦੇਖ,
ਦੇਖ ਲੈ,
ਹਾਂ, ਤੋੜ ਨਹੀਂ ਸੀ ਦਿੰਦੀ ਉਹ ਆਪ ਪੱਤਾ।
ਆ ਮਲਾਗਾ ਪਾਣੀ ਚ ਹੱਥ ਮਾਰਨ।
ਪੱਤਾ ਨਹੀਂ ਸੀ ਤੋੜਨ ਦਿੰਦੀ ਹੋਰ ਇੱਕ ਹੀ ਆਹ ਮਨੀ ਪਲਾਂਟ ਦਾ ਜਿਹੜੀ ਡਾਕਟਰ ਨਹੀਂ ਸੀ।
ਰੇਖਾ।
ਮੰਮੀ ਕਹਿੰਦੀ ਉਹ ਐਂ ਕਹਿੰਦੀ ਵੀ ਹਾਂ ਹਾਂ ਮੇਰੇ ਮਨੀ ਪਲਾਂਟ ਨੂੰ ਹੱਥ ਕਿਉਂ ਲਾਇਆ।
ਹਾਂ, ਚੰਦਰ ਰੇਖਾ ਸੀ ਉਹ ਬੜੇ ਨਾਟਕ ਨੂੰ।
ਦੇਣ ਵਾਲਾ ਤੇ ਉਹ ਤਾਂ ਉੱਪਰ ਵਾਲਾ ਰਿੱਕੀ, ਜਿੰਨਾ ਉਹਨੇ ਜਿਹਨੂੰ ਦੇਣਾ ਉਹਨੇ ਦੇ ਹੀ ਦੇਣਾ।
ਹਾਂ, ਉਹਨੇ ਉਹਨੂੰ ਉਨੀ ਦੇ ਦੇਣਾ।
ਹਾਂ, ਵਾਧਾ ਘਾਟਾ ਤਾਂ ਉਹਨੇ ਪੂਰਾ ਕਰਨਾ, ਭੁੱਖਾ ਤਾਂ ਕਿਸੇ ਨੂੰ ਨਹੀਂ ਮਰਨ ਦਿੰਦਾ।
ਹਾਂ, ਆਹ ਦੇਖ ਲਾ, ਹਜੇ ਵੀ ਵਾਸੀਆਂ ਲਈ ਜਾਂਦਾ ਨੇਸਤੀ ਯਾਰ।
ਕੌਣ ਜਵਾਕ ਤਾਂ ਰਿੱਕੀ ਇੱਕ ਘੰਟਾ ਸਹੀ ਵਾਸੀਆਂ ਲਈ ਜਾਂਦਾ ਰਹਿੰਦਾ। ਹੁਣ ਆ ਜੁਝਾਰ ਪੱਤਾ ਲੈ ਗਿਆ ਚੱਕ ਕੇ ਖਾਲੀ, ਉਹਦੇ ਨਾਲ ਹੀ ਖੇਡੀ ਜਾਂਦਾ, ਉਹਨੂੰ ਹੀ ਮਾਰੀ ਜਾਂਦਾ। ਮੰਮੀ ਇੱਥੇ ਵੀ ਇਕੱਠਾ ਕਰ ਦਿੰਦੀ ਆ ਹਨਾ।
ਜੋਜਰੀ ਜੁਝਾਰ, ਉਰੇ ਆ ਪੁੱਤ, ਪਾਪੇ ਕੋਲੇ ਆ ਜਾ, ਪਾਪਾ ਕੋਲੇ ਆ, ਉਰੇ ਤੈਨੂੰ ਕੋਕੋ ਮੈਲਨ ਦਿਖਾਉਣਾ, ਆ ਜਾ। ਆਉਂਦਾ ਨਹੀਂ ਆਇਆ, ਆਉਂਦਾ ਨਹੀਂ।
ਪਾਪਾ ਕਹਿੰਦਾ, ਕਹਿੰਦਾ ਪਾਪਾ। ਉਹ ਤਾਂ ਪਾਪਾ ਕਿੱਥੇ ਨੇ ਜੁਝਾਰ ਦੇ? ਕੀ ਹੈ, ਮੈਨੂੰ ਕੁਝ ਕਹਿ ਗਿਆ।
ਜੁਝਾਰ ਤੇ ਕਰਿਆ ਟੂਣਾ, ਸਾਡਾ ਥੋੜਾ ਕੰਮ ਕਰ ਰਿਹਾ।
ਟੂਣਾ ਕੰਮ ਕਰ ਗਿਆ ਸਾਡਾ।
ਕਿਵੇਂ?
ਤਾਤੇ ਬਾਤੇ ਜੇ ਵਾਲੇ ਨਹੀਂ ਕਰਨ ਲੱਗ ਗਿਆ ਹਨਾ।
ਹਾਂ, ਲੱਗ ਗਿਆ ਹੁਣ ਬੋਲਣ।
ਮੰਮੀ ਕਹਿੰਦੀ ਬੋਲਣ ਲੱਗੀ, ਮੰਮੀ ਨੂੰ ਵਾਲਾ ਚਾਅ ਜੁਝਾਰ ਦੇ ਬੋਲਣ ਦਾ। ਬਸ ਜੁਝਾਰ ਪਹਿਲਾਂ ਐਂ ਕਹਦੇ ਵੀ ਦਾਦੀ ਜੀ।
ਹਾਂ।
ਸਾਡੀ ਸਾਡੀ ਮੰਮੀ ਤਾਂ ਦਸ ਘਰਾਂ ਛੱਡ ਦੱਸ ਕੇ ਆਊਗੀ ਜਾ ਕੇ।
ਔਰ
ਹਰੇਕ ਮੰਮੀ ਹੋਏ ਹੁੰਦੀ ਹੈ ਨਾ ਪੋਤੇ ਪੋਤੀਆਂ ਨੂੰ ਲੈ ਕੇ ਵੀ ਦਸ ਘਰਾਂ 'ਚ ਦੱਸੇ ਹੁੰਦੇ, ਮਿੰਟ 'ਚ ਮੇਰਾ ਪੁੱਤ ਐਂ ਕਰਨ ਲੱਗ ਗਿਆ, ਮੇਰਾ ਪੁੱਤ ਐਂ ਲੱਗ ਗਿਆ।
ਹੂੰ
ਜਦੋਂ ਕੋਈ ਬਈ ਰਿਸ਼ਤੇਦਾਰ ਆਉਂਦਾ ਹੁੰਦਾ, ਉਦੋਂ ਵੀ ਤੁਸੀਂ ਦਾਦੀਆਂ ਨੂੰ ਦੇਖਿਓ ਹਨਾ, ਦਾਦੀਆਂ ਕਰਦੇ ਨੇ ਮੈਂ ਇਹਨੇ ਅੱਜ ਐਂ ਕੀਤਾ, ਇਹ ਤਾਂ ਐਂ ਕਰਦਾ ਸੀ, ਮੈਨੂੰ ਐਂ ਕਹਿਤਾ। ਦਾਦੀਆਂ ਕੋਲੇ ਪੋਤੇ ਪੋਤੀਆਂ ਦੀਆਂ ਗੱਲਾਂ ਬਸ ਨਾ ਸੁੱਟ ਪਾਣੀ
ਪਾਣੀ ਨਾਲ ਇਹਨੂੰ ਬਹੁਤ ਪਿਆਰ ਆ ਜੁਝਾਰ ਨੂੰ। ਤਾਂ ਅਸੀਂ ਇਹਨੂੰ ਅਸੀਂ ਇਹਨੂੰ ਪੰਜ ਵਜੇ ਦੇਖਦੇ ਹਾਂ, ਲੈ ਕੇ ਜਾਵਾਂਗੇ ਨਾ, ਗਰਮੀ ਬਹੁਤ ਥੋੜੀ ਦਿਨਾਂ
ਪਾਣੀ ਨਾਲ ਤਾਂ ਇਹਨੂੰ ਪੈਂਦੇ ਨਹੀਂ। ਗਰਮੀ ਤਾਂ ਕਿਤੇ ਪਾਣੀ 'ਚ ਲੱਗਦੀ ਨਹੀਂ ਹੁੰਦੀ, ਜਵਾਕਾਂ ਨੂੰ ਤਾਂ ਊਂ ਹੀ ਨਹੀਂ ਲੱਗਦੀ ਹੁੰਦੀ।
ਇਹਨੂੰ ਠੰਡੇ ਠੰਡੇ।
ਇੱਕ ਅੰਮ੍ਰਿਤਸਰ ਬਣਿਆ ਹੋਇਆ ਇੰਨਾ ਸੋਹਣਾ ਪੁਆਇੰਟ, ਇੱਕ ਅੰਮ੍ਰਿਤਸਰ ਬਣਿਆ ਹੋਇਆ ਇੰਨਾ ਸੋਹਣਾ ਪੁਆਇੰਟ।
ਇਹਨੂੰ ਛਾਤਰੀ ਦੇ ਕੇ
ਉਹ ਨਹੀਂ ਹੁੰਦੀਆਂ ਬੋਲਾਂ ਹੀ ਬੋਲਾਂ ਹੁੰਦੀਆਂ ਰੰਗ ਬਰੰਗੀਆਂ ਜੀਆਂ।
ਇਹਨੂੰ ਉੱਥੇ ਲੈ ਜਾਵਾਂਗੇ ਮੰਨ ਜੋ, ਇਹਨੂੰ ਛਾਤਰੀ ਦੇ ਕੇ ਨਾ ਬਿਠਾ ਦਾਂਗੇ ਕਿਸੇ ਪਾਸੇ,
ਕਿਸੇ ਪਾਸੇ ਬੈਠਾ ਤਾਂ ਹੈਗਾ, ਉਹਨੂੰ ਲੱਗਦਾ ਵੀ ਇਹ
ਥੋੜੇ ਪਾਣੀ 'ਚ ਬਹਿ ਜੂਗਾ ਕਿਤੇ।
ਵੀ ਇਹ ਕਿਸੇ ਪਾਸੇ ਬੈਠੂਗਾ।
ਆਪਾਂ ਛੁੱਟੀਆਂ ਚ ਅੰਮ੍ਰਿਤਸਰ ਚੱਲ ਕੇ ਆਏ।
ਮੰਮੀ ਨੂੰ ਲੈ ਕੇ ਜਾਇਓ। ਮੰਮੀ ਨੂੰ ਕੀ ਕਹਿੰਦੇ ਸੀ ਤੁਸੀਂ?
ਮੰਮੀ, ਛੁੱਟੀ ਦਾ ਇਕੱਠ ਵਾਲਾ ਹੁੰਦਾ, ਹੁਣੀ ਚੱਲੇ ਹੋਣੇ ਆ।
ਪਰ ਘਰੇ ਔਖਾ।
ਕਿਉਂ?
ਹੁਣ ਜੇ ਸਰਨਾ ਅੱਜ ਫੇਰ ਹੀ ਆ।
ਹਾਂ, ਫੇਰ ਚੱਲੇ ਆਵਾਂਗੇ, ਕੋਈ ਨਾ।
ਮੈਂ ਤਾਂ ਡੈਡੀ ਜਾਵਾਂਗੇ ਆਥਣੇ ਜੇ ਵਗ ਜਾਵਾਂ,
ਹੂੰ ਹਾਂਜੀ।
ਸਵੇਰੇ ਆ ਜਾਵਾਂ।
ਅੱਜ ਮੰਮੀ ਤੂੰ ਰੋਟੀ ਲਾਈ ਨਹੀਂ, ਮੰਮੀ ਤੇ ਲਾਈ।
ਉਹ ਪੋਚਾ ਲਾਉਂਦੀ ਆ,
ਠੀਕ ਆ।
ਉਹਨੂੰ ਪੁੱਛਦੀ ਆ ਹੁਣ ਕੀ ਖਾਊਗਾ, ਉਹ ਲਾ ਕੇ ਰੱਖਦਾ ਬਸ ਮੈਂ ਆਪਣੀਆਂ ਲਾ।
ਜੁਝਾਰ ਉਹ ਤਾਂ ਨਹੀਂ ਤੇ ਪਾਣੀ ਆਉਂਦਾ ਹੁਣ। ਜੁਝਾਰ ਦਾ ਚੱਲ ਰਿਹਾ ਖਾਣਾ ਦਾਣਾ। ਅੱਜ ਤਾਂ ਮੰਮੀ ਤੇ ਮਨਪ੍ਰੀਤ ਬੈਠੇ ਨੇ ਕੋਲ ਤੁਹਾਡੇ ਪਤਾ ਕਿੰਨੀਆਂ ਵਧੀਆ ਲੱਗਦੀਆਂ ਸਿਰ ਤੇ ਚੁੰਨੀਆਂ ਦੋਨੇ ਜਾਣੀਆਂ।
ਆਈ ਅਸੀਂ ਸੱਸ ਨੂੰ ਹੋਂਗੀ ਐ ਮੰਮੀ
ਹੂੰ।
ਹੁਣ ਮੈਨੂੰ ਇਹਦਾ ਤਾਂ ਹੀ ਉਹ ਆਉਣ ਲੱਗ ਗਿਆ ਬਾਂਦਰ ਝੱਕੀ ਜੀ ਪਾਉਣਾ ਪੱਟੀ, ਉਹ ਮੈਨੂੰ ਵਧੀਆ ਲੱਗੀ
ਬਾਂਦਰ ਝੱਗੀ।
ਕਿਹੜੀ ਬਾਂਦਰ, ਕਿਹੜੀ ਬਾਂਦਰ ਝੱਗੀ ਮੰਮੀ?
ਉਹ ਟੀ ਸ਼ਰਟ ਜੀ ਤੇ ਲੋਅਰ ਜੀ, ਉਹ ਮੈਨੂੰ ਸੋਹਣੀ ਲੱਗਦੀ, ਸੂਟ ਵਧੀਆ ਲੱਗਦਾ।
ਹਾਂ। ਅੱਛਾ।
ਮੰਮੀ ਲੋਟੀ ਕੱਟ ਨੂੰ ਬਾਂਦਰ ਝੱਗੀ ਦੱਸਦੀ
ਹੋਰ
ਐ। ਮੰਮੀ, ਮੰਮੀ ਤਾਰੀਫ ਕਰ ਮੇਰੀ, ਤਾਰੀਫ ਸੁਣਨ ਨੂੰ ਦਿਲ ਕਰਦਾ।
ਤੇਰੀ ਪੁੱਤ ਮੈਨੂੰ ਆਰਾਮਦਾਰੀ ਆ ਗਈ, ਮਹੀਨਾ ਹੋ ਗਿਆ ਝਾੜੂ ਪੋਚਾ ਕਰਦੀ ਨੂੰ।
ਪੇਮੈਂਟ ਨਹੀਂ ਦਿੱਤੀ ਤੁਸੀਂ ਮੈਨੂੰ ਝਾੜੂ ਪੋਚੇ ਦੀ ਅਜੇ ਤੱਕ।
ਚੱਲ ਪੁੱਤ, ਤੇਰੇ ਘਰ ਸਾਰਾ ਸਾਰਾ ਕੁਛ ਤੇ
ਮੈਂ ਸ਼ਾਪਿੰਗ ਕਰਕੇ ਆਉਣੀ ਆ, ਸ਼ਾਪਿੰਗ ਵੀ ਮੈਂ ਚੰਡੀਗੜ੍ਹ ਕਰਕੇ ਆਉਂਗੀ।
ਸਾਰਾ ਕੁਛ ਤੇਰੇ ਹੀ ਆ।
ਐਂ ਕਰਦਾ।
ਹਨਾ ਵੀ।
ਹਾਂ,
ਚੱਲ ਰਿੱਕੀ, ਤਾਰੀਫ ਕਰ ਮੇਰੀ, ਤਾਰੀਫ ਸੁਣਨ ਨੂੰ ਦਿਲ ਕਰ।
ਹਾਂ
ਬਹੁਤ ਵਧੀਆ ਕੰਮ ਕਰਦੀ ਹੈ ਕੁੜੀ ਬਾਈ ਇਹ।
ਹਾਂ ਭਾਈ, ਬਹੁਤ ਵਧੀਆ ਕੰਮ ਕਰ।
ਧੰਨਵਾਦ ਜੀ, ਧੰਨਵਾਦ। ਹਰੇਕ ਬੰਦਾ ਮੇਰੇ ਵਰਗਾ ਹੋਣਾ ਚਾਹੀਦਾ, ਥੋੜੀ ਜਿਹੀ ਤਾਰੀਫ ਲਈ ਸਾਰਾ ਕੰਮ ਕਰ ਦਿੰਦਾ
ਹਾਂ ਭਾਈ, ਨੂੰਹ ਇਹੋ ਜਿਹੀ ਹਰੇਕ ਦੇ ਆਵੇ,
ਕੰਮ ਤਾਂ ਘਰ ਦਾ ਕਰਨੀ ਚ
ਹੈ। ਕਰਮ ਹੁੰਦੇ ਆ ਮੰਮੀ ਕੰਮ ਤਾਂ।
ਇਹੋ ਜਿਹੀ ਇਹੋ ਜਿਹੀ ਨੂੰਹ ਹਰੇਕ ਦੇ ਆਵੇ ਜਿਹੜੀ ਕੰਮ ਕਰੇ।
ਮੰਮੀ ਓਨਾ ਕੰਮ ਤਾਂ ਹੈ ਨਹੀਂ ਜਿੰਨਾ ਡਿੱਖਾਂ,
ਹਾਂ ਪਰ ਬਹੁਤ ਵਧੀਆ, ਮੈਨੂੰ ਸੁਰਤ ਆ ਗਈ। ਹੋਰ ਹੋਰ ਤਾਂ
ਹਨਾ ਮਾਂ?
ਆਪ ਆਪਣੇ ਤਾਂ ਉਹਦੀ ਨਿਬੜ ਜਾਂਦਾ ਕੰਮ ਥੋੜੇ ਟਾਈਮ 'ਚ ਹੀ।
ਹੋਰ। ਹੁਣ ਅੱਠ ਵਜੇ ਨੂੰ ਇਹ ਨਿਬੇੜ ਕੇ ਨੌ ਵਜੇ ਨੂੰ ਵਗ ਜਾਂਦੀ।
ਡੈਡੀ ਸੁਣ ਤਾਂ ਲਓ ਭਾਈ, ਮੈਂ ਘੰਟੇ 'ਚ ਕੰਮ ਨਿਬੇੜ ਦਿੰਨੀ ਆ।
ਹਾਂ
ਮੰਮੀ ਬੈਠੇ, ਡੈਡੀ ਭਾਈ ਮੰਮੀ ਨੂੰ ਕਹਿੰਦੇ ਵੀ ਤੂੰ ਦੁੱਧ ਨੂੰ ਉਬਾਲਾ ਦੇ ਦੇ, ਤੇ ਮੰਮੀ ਕਹਿੰਦੀ ਵੀ ਤੁਸੀਂ ਦਿਓ, ਡੈਡੀ ਕਹਿੰਦੇ ਤੁਸੀਂ ਦਿਓ, ਦੋਨੇ ਜੀ ਦੀ ਆਣਾ। ਮੈਂ ਕਿਹਾ ਮੰਮੀ, ਮੈਂ ਕਿਹਾ ਹੁਣ ਤਾਂ ਤੁਹਾਡੀ ਗਲਤ ਗੱਲ ਆ ਵੀ ਤੁਸੀਂ ਉਬਾਲਾ ਦਿਓ। ਹੋਰ ਕਹਿੰਦਾ ਮਨਪ੍ਰੀਤ ਤਾਂ ਘੰਟੇ 'ਚ ਕੰਮ ਕਰਕੇ ਫ੍ਰੀ ਕਰ ਦਿੰਦੀ ਆ ਆਦੀ ਮੰਮੀ ਨੂੰ। ਕਹਿੰਦਾ ਦੇਖ ਲੈ ਭਾਈ, ਉਬਾਲਾ ਵੀ ਨਹੀਂ ਦਵਾਉਂਦੀ ਤੇਰੀ ਮੰਮੀ।
ਅਹ,
ਮੰਮੀ ਕਹਿੰਦੀ ਹੁਣ ਮੈਨੂੰ ਬੈਠਣ ਜਿਹੜਾ ਸੁਭਾਅ ਪੈ ਗਿਆ, ਕਹਿੰਦੀ ਵੀ ਉਬਾਲਾ ਤਾਂ ਤੁਸੀਂ ਦਵਾਓ ਦੁੱਧ ਨੂੰ।
ਅਹ,
ਹੁਣ ਤਾਂ ਜੇ ਮਾੜਾ ਜਿਹਾ ਕੋਈ ਕੰਮ ਮੈਨੂੰ ਐ ਹੁੰਦਾ ਗਾ ਨਾ ਵੀ ਨਾ ਕਰ, ਤੇ ਮੈਨੂੰ ਐ ਹੁੰਦਾ ਗਾ ਵੀ ਇਹ ਵੀ ਮਨਪ੍ਰੀਤ ਕਰ,
ਹਾਂ, ਜੇ ਇਹ ਵੀ ਮਨਪ੍ਰੀਤ ਕਰਦੇ ਵਾਲਾ ਵਧੀਆ।
ਫਿਰ ਤਾਂ ਬਹੁਤ ਵਧੀਆ ਜੇ ਇਹ ਵੀ ਕਰਦੇ।
ਫਿਰ ਕਰ ਵੀ ਦਿੰਦੀ ਹੁੰਦੀ ਆ ਮੰਮੀ ਮੈਂ ਤੇਰੇ ਆਖੇ ਤੇ। ਪਹਿਲੇ ਮੈਂ ਤਾਂ ਮੰਮੀ ਨੂੰ ਐਂ ਕਿਹਾ ਵੀ ਜਮੀ ਨਾ ਕਰੋ, ਰੋਟੀ ਵੀ ਨਾ ਬਣਾਓ।
ਚਲ
ਮੰਮੀ ਨੂੰ ਐਂ ਹੋ ਜਾਂਦਾਗਾ ਵੀ ਇੰਨੇ ਉਤਲਾ ਕੰਮ ਸਾਰਾ ਉਨੇ ਟਾਈਮ 'ਚ ਨਿਬੜ ਜੂ ਜਿੰਨੇ ਟਾਈਮ 'ਚ ਮੈਂ ਰੋਟੀਆਂ ਲਾਉਂ।
ਪੁੱਤ, ਰੋਟੀ ਬਣਾਉਣੀ ਸੌਖੀ ਆ, ਉਤਲਾ ਆਹ ਕੰਮ ਕਰਨਾ ਔਖਾ ਹੈ।
ਆਹ ਚੀਜ਼
ਹਾਂ।
ਗਰਮੀ ਵਾਲੀ ਆਉ ਰਿੱਕੀ ਉੱਥੇ।
ਬੁੜੀਆਂ ਰੋਟੀ ਤਾਂ ਬਣਾ ਲੈਂਦੀਆਂ ਨੇ।
ਨਾ ਉਹ ਮੰਮੀ ਤੇ ਲੋਟ ਨਹੀਂ ਆਉਂਦਾ ਵਿਚਾਰੀ ਤੋਂ ਕੰਮ। ਉਮਰ ਵੀ ਹੁੰਦੀ ਹੈ ਮਨਪ੍ਰੀਤ ਦਾ ਇੱਕ।
ਉਹ ਪਰ ਨਹੀਂ ਰਿੱਕੀ, ਸੁੱਖ ਵੀ ਤੂੰ ਐਂ ਦੇਖ ਵੀ ਇੱਥੇ ਤਾਂ ਹਜੇ ਗੈਸ ਆ, ਮਿੰਟ 'ਚ ਲੈ ਜਾਂਦਾ।
ਹੂੰ।
ਅੱਜ ਤਾਂ ਲਾਉਂਦੇ ਚੁੱਲ੍ਹੇ ਤੇ ਹੁੰਦੇ ਸੀ ਮੰਮੀ।
ਔਰ
ਉੱਥੇ ਤਾਂ ਤੈਨੂੰ ਬਾਹਲਾ ਕੰਮ ਸੀ।
ਹੋਰ ਇੱਥੇ ਤਾਂ ਹਜੇ ਆਪਾਂ ਗੈਸ ਤੇ ਲਾਉਣੇ ਆ, ਉੱਥੇ ਇੱਥੇ ਤਾਂ ਜਦੋਂ ਦੀ ਮੈਂ
ਹੂੰ
ਚੱਲ ਇੱਥੇ ਫਿਰ ਬੁਟੀਕ ਦਾ ਕੰਮ ਇੱਕ ਹੋਰ ਕਰ ਲੈਣਾ ਨੇ।
ਪੁੱਤ ਐ ਤੇਰਾ ਹੋਰ ਕੰਮ ਆ ਉਹ, ਉੱਥੇ ਭਲਾ ਕੰਮ ਨਹੀਂ ਕਰਨਾ।
ਹਾਂ ਜੇ ਮੰਮੀ ਮੈਂ ਹੋਰ ਕੋਈ ਕੰਮ ਨਾ ਕਰਨਾ ਹੁੰਦਾ, ਠੀਕ ਆ, ਕੋਈ ਕੰਮ ਨਾ ਕਰਨਾ ਹੁੰਦਾ, ਮੈਂ ਨਾਰਮਲ ਜੀ ਸਟੱਡੀ ਕੀਤੀ ਹੁੰਦੀ, ਮੈਨੂੰ ਕੋਈ ਜੌਬ ਦਾ ਵੀ ਨਾ ਹੁੰਦਾ, ਫਿਰ ਮੈਂ ਰਿੱਕੀ ਦੋ ਤਿੰਨ ਪਸ਼ੂ ਰੱਖ ਲੈਣੇ ਸੀ, ਮੱਝਾਂ,
ਅੱਛਾ।
ਗੋਹਾ ਚੱਕੀ ਜਾਂਦਾ।
ਦੁੱਧ ਹੀ ਪਾਈ ਜਾਣਾ ਸੀ ਆਪਾਂ ਡੈਰੀ 'ਚ, ਗੋਹਾ ਹੀ ਸਿੱਟੀ ਜਾਣਾ ਸੀ, ਪਾਥੀਆਂ ਪੱਥਣੀਆਂ ਸੀ, ਪਾਥੀਆਂ ਵੇਚ ਕੇ ਆਉਂਦੇ ਫਿਰ ਆਪਾਂ ਸ਼ਹਿਰ।
ਲੈ ਪੁੱਤ ਲੈ,
ਮਤਲਬ ਮੈਂ ਬਿਜ਼ਨਸ ਸੋਚੀ ਬੈਠੀ ਸੀ ਉਹ ਤੋਂ ਅਲੱਗ ਜਿਹੀ,
ਪੁੱਤ ਹੌਲੀ ਖਾ।
ਹੈਨਾ?
ਹੋਰ
ਕੀ ਵਿਚਾਰਾ ਤੁਹਾਡਾ?
ਨਹੀਂ, ਵਧੀਆ ਗੱਲ ਆ।
ਚਾਰ ਪੰਜ ਮੱਝਾਂ ਰੱਖ ਕੇ ਦੁੱਧ
ਹਾਂ, ਜਿਹੜੇ ਘਰੇ ਨੇ ਉਹ ਜਦੋਂ ਕੰਮ ਇੱਕ ਮੱਝ ਤੇ ਵੀ ਉਨਾ ਕੰਮ ਆ, ਦੋ ਤੇ ਵੀ ਉਨੀ ਆ।
ਕਮਾਈ ਹੈਗੀ ਆ ਉਹ ਕੰਮ 'ਚ।
ਹਾਂ, ਹੈਗੀ ਆ, ਦੁੱਧ ਮਿਲਦਾ ਨਹੀਂ।
ਖੜ ਜਾ ਪੁੱਤ, ਮੂੰਹ ਭੁੱਲ ਗਿਆ।
ਆ ਪਾਥੀਆਂ ਵਾਲੇ 'ਚ ਵੀ ਲੋਕ ਮੁੱਲ ਲੈਂਦੇ ਆ ਲੋਹੜੀ ਵੇਲੇ।
ਉਹ ਦੇਖ ਲੈ, ਨਹੀਂ ਖਰਾ ਨਹੀਂ ਖਰਾ।
ਹਾਂ। ਹੂੰ
ਉਹ ਚੁੰਨੀ ਚੁੰਨੀ ਸਟਾ ਰਹੇ ਆ ਮੰਮੀ। ਮੰਮੀ ਕਹਿੰਦੀ ਆਹ ਡਿਜ਼ਾਈਨ ਬਣ ਜਾਂਦਾ ਗਾ। ਮੈਂ ਕਿਹਾ ਸਾਰੀ 'ਚ ਵੀ ਬਣ ਜਾਂਦਾ, ਪਲੇਨ ਸੂਟ ਨਾਲ ਵਧੀਆ ਲੱਗਦਾ। ਪਰ ਮੰਮੀ ਉਹ ਪਲੇਨ ਸੂਟ ਨਾਲ ਕਰਵਾ ਕੇ ਦਊਂਗੀ ਤੁਹਾਨੂੰ ਦੁਪੱਟਾ ਸਾਰੇ ਵਿੱਚੋਂ ਬੰਬੂ ਤਾਰੇ ਚ। ਪਹਿਲਾਂ ਇਹ ਸਿਖਾਉਂਦੇ ਹੁੰਦੇ ਸੀ ਕਿ ਤੁਸੀਂ ਵੀ ਸਿਖਾਈਆਂ ਮੰਮੀ ਨਾਲ ਹਨਾ ਚੁੰਨੀਆਂ।
ਹੂੰ ਬਥੇਰੀ।
ਇੱਕ ਦਿਨ ਮੈਨੂੰ ਕਹਿੰਦੇ ਮੈਂ ਬਥੇਰੀਆਂ ਚੁੰਨੀਆਂ ਸਿਖਾਈਆਂ ਮੰਮੀ ਨਾਲ ਐ।
ਹਾਂ ਇਹਨੂੰ ਹੀ ਲਾਉਂਦੀ ਐ, ਅੱਖ ਲੱਗ ਜਾਂਦਾ ਮੇਰੇ।
ਇਹ ਸੋਹਣਾ ਹੁੰਦਾ ਹੈ,
ਤੇ ਨਾਲ ਦਿਖਾ ਦੋ।
ਦਿਖਾ ਦਿੰਦਾ ਨਾਲ।
ਹਾਂ, ਫਿਰ ਮੰਮੀ ਦੀ ਕਿਹੜਾ ਕੋਈ ਕੁੜੀ ਸੀ, ਇੱਕ ਮੁੰਡੇ ਦੇ ਨਾਲ ਕੰਮ ਕਰਾਉਣੀ ਹੈ।
ਆਹੋ, ਫਿਰ ਕਰਾਉਣਾ ਹੀ ਸੀ।
ਵਧੀਆ ਗੱਲ ਆ, ਕਰਾਉਣਾ ਵੀ ਚਾਹੀਦਾ। ਉਹ ਦੇਖ ਜੁਝਾਰ ਹੁਣ ਸਾਰੇ ਕੰਮ ਸਿੱਖ ਰਿਹਾ।
ਉਹ ਤੇ ਪਾ ਦੇ, ਚੱਲ ਹੁਣ ਤਾਂ।
ਬਸ ਬਸ, ਐ ਤੇ ਪਾ ਦੇਣੀ ਆ ਮੰਮੀ, ਉਹ ਤਾਂ ਕੁਝ ਲੱਗ ਜੇ
ਆਹ ਦੇਖ ਲੈ ਮੇਰਾ ਮੁੰਡਾ ਕੱਪੜੇ ਧੋਈ ਜਾਂਦਾ। ਉੱਪਾ, ਤੂੰ ਕੀ ਕਰਦੀ ਰਹਿੰਦੀ ਸਾਰੀ ਦਿਹਾੜੀ?
ਉਹ ਦੁਪੱਟਾ ਵਧੀਆ ਬਣ ਗਿਆ ਇਹਦਾ।
ਲਓ ਬਈ, ਵੱਜ ਗਿਆ ਠੀਕ ਆ ਸਾਢੇ ਨੌ ਤੇ ਆਪਾਂ ਆਪਦੀ ਚਾਹ ਦੁਬਾਰੇ ਦੀ ਵੀ ਬਣਾ ਲਈ ਤੇ ਮੰਮੀ ਨੇ ਸਾਰਾ ਵਿਹੜਾ ਧੋਤਾ ਤੇ ਆਪਾਂ ਵੀ ਸਾਰੇ ਝਾੜੂ ਪੋਚਾ ਹੋ ਗਿਆ ਕੰਮ, ਠੀਕ ਹੈ। ਕੱਪੜੇ ਵੀ ਸਾਰੇ ਸੁੱਕਣੇ ਪਾਤੇ। ਹੁਣ ਆਪਣਾ ਇੱਕ ਅੱਧਾ ਕੰਮ ਰਹਿ ਗਿਆ, ਥੋੜ੍ਹੇ ਜਿਹੇ ਕੱਪੜੇ ਸੁੱਕਣੇ ਵਾਲੇ ਵਿੱਚ ਪਾਏ ਹੋਏ ਆ, ਉਹ ਕੱਢ ਕੇ ਆਪਾਂ ਇੱਥੇ ਪਾਉਣੇ ਆਗੇ, ਠੀਕ ਆ, ਜਾਂ ਆਪਾਂ ਤਣੀ ਤੇ ਪਾਵਾਂਗੇ। ਉਹ ਨਿਬੇੜ ਕੇ ਇਸ ਤੋਂ ਬਾਅਦ ਆਪਾਂ ਤਿਆਰ ਹੋ ਕੇ ਜਾਂਦੇ ਆ ਕੰਮ ਤੇ।
ਅਸੀਂ ਚੱਲੇ ਬਾਹਰ ਨੂੰ। ਚੰਗਾ ਮੰਮੀ, ਬਾਏ ਬਾਏ।
ਤਾਂ ਨੀ ਓਏ ਜੁਝਾਰ, ਨੀਂਦ ਆਉਂਦੀ ਐ।
ਚੱਲੇ ਆਪਾਂ ਬੁਟੀਕ ਨੂੰ।
ਲੈ ਦੱਸ,
ਬਾਏ।
ਐਂ ਕਰੀ ਜਾਂਦਾ ਰਹਿੰਦਾ। ਬਾਏ ਕਰੋ ਦਾਦੀ ਜੀ ਨੂੰ, ਦਾਦੀ ਜੀ ਨੂੰ ਬਾਏ ਕਰ ਦਿੰਦੇ।
ਬਾਏ ਵੀ ਕਰਦੇ, ਫੰਗੀ ਮਾਰਦਾ ਰਹਿਣਾ ਸਾਰੀ ਦਿਹਾੜੀ।
ਬਾਏ ਪਤਾ ਐਂ ਕਰ ਦਿੰਦੇ, ਦੇਖ ਐ ਐ ਬਾਏ। ਆ ਚੱਕ, ਹੁਣ ਹੁਣ ਵੀ ਕਰਾਈ ਆ, ਕਿਵੇਂ ਸਬਜ਼ੀ ਲਾਈ ਆ ਸ਼ਰਾਬੀਆਂ ਵਾਂਗੂ ਟੀ-ਸ਼ਰਟ ਤੇ।
ਬੜਾ ਭੈੜਾ, ਬੜਾ ਭੈੜਾ। ਚਲੋ ਜੀ, ਹੁਣ ਆਪਾਂ ਚੱਲੇ ਆ ਬੁਟੀਕ ਤੇ। ਤਿਆਰ ਫਿਆਰ ਆਪਾਂ ਹੋ ਗਏ ਸੀ, ਰੋਟੀ ਰਾਟੀ ਖਾ ਲਈ। Let's go guys.
Yes, let's go guys. ਕੀ ਕਿਹਾ, ਕੀ ਕਿਹਾ?
ਯਾਰ ਨੂੰ ਕਹਿਣਾ
ਹਾਂ, ਜੁਝਾਰ ਵਿੱਚ ਦੀ ਗੱਲਾਂ ਮੈਨੂੰ ਕੱਢਣੀਆਂ ਬੰਦ ਕਰ ਦੋ। ਡਾਇਰੈਕਟ ਕਹਿਣ ਦਾ ਉਹ ਉਹ ਰੱਖੋ।
ਮੈਂ ਤੈਨੂੰ ਮਾਂ ਵਰਗਾ ਕਿਹਾ।
ਹਾਂ, ਮੂਹਰੇ ਕੀ ਚੀਜ਼ ਬੋਲੀ ਸੀਗੀ? ਗਲਤ ਚੀਜ਼ਾਂ ਨਾ ਸਿਖਾਓ ਮੇਰੇ ਮੁੰਡੇ ਨੂੰ।
ਕਹਿੰਦੀ ਉਹ ਤਾਂ ਆਪ ਹੀ ਕਿਹਾ ਤੈਨੂੰ।
ਹਾਂਜੀ, ਆਪਦੇ ਕੰਮ ਕਰੋ ਜਾ ਕੇ। ਤੁਸੀਂ ਕੰਮ ਤੋਂ ਲੇਟ ਹੋਵੋਗੇ, ਤੁਹਾਡਾ ਬੌਸ ਤੁਹਾਨੂੰ ਬੋਲੂਗਾ। ਆਹ ਦੇਖ ਲਓ, ਇਹ ਜੁੰਡੇ ਖਿਲਾਰਤੇ ਹੋਏ ਵੀਰਪਾਲ ਦੇ ਜੁਝਾਰ ਨੇ। ਲਓ ਬਈ ਮਿੱਤਰੋ, ਬੁਟੀਕ ਤੇ ਆਪਾਂ ਪਹੁੰਚ ਗਏ। ਅੱਜ ਰਿੱਕੀ ਯਾਦ ਰੱਖਿਓ, ਆਪਾਂ ਮੰਮੀ ਵਾਸਤੇ ਜਲਜੀਰਾ ਲੈ ਕੇ ਜਾਣਾ, ਮੰਮੀ ਦਾ ਫੇਵਰੇਟ ਆ। ਹਾਂ, ਉਹ ਪੇਟੀ ਲੈ ਕੇ ਜਾਵਾਂਗੇ ਇੱਥੋਂ। ਪਿਛਲੀ ਵਾਰ ਵੀ ਗਰਮੀਆਂ 'ਚ ਅਸੀਂ ਲੈ ਕੇ ਗਏ ਸੀਗੇ ਪੇਟੀ, ਇਸ ਵਾਰ ਵੀ ਲੈ ਕੇ ਜਾਂਦੇ ਹਾਂ। ਅੱਜ ਮੰਮੀ ਪਤਾ ਮੈਨੂੰ ਕੀ ਕਹਿੰਦੇ? ਕਹਿੰਦੀ ਤੂੰ ਮੈਨੂੰ ਸੂਟ 'ਚ ਹੀ ਬਾਹਲੀ ਸੋਹਣੀ ਲੱਗਦੀ ਹੈ। ਕਹਿੰਦੀ ਜਦੋਂ ਆਹ ਬਾਂਦਰ ਝੱਗੀ ਜੀ ਪਾ ਲੈਂਦੀ ਹੈ, ਕਹਿੰਦੀ ਜਮੀ ਨਹੀਂ ਵਧੀਆ ਲੱਗਦੀ।
ਲਓ ਵੀ, ਆਪਾਂ ਅੱਜ ਕਰਾਉਣਾ ਸੀ ਗੱਡੀ ਦਾ ਕੰਮ। ਇੱਕ ਦੋ ਪੁਆਇੰਟਾਂ ਦੇ ਉੱਤੋਂ ਨਾ ਗੱਡੀ ਦੀ ਥੋੜੀ, ਜਿਵੇਂ ਆਪਾਂ ਧੋਣੇ ਆ ਗੱਡੀ ਜ਼ਿਆਦਾ, ਜਿਵੇਂ ਮੇਰੀ ਆਦਤ ਆ, ਮੈਂ ਧੋ ਦਿੰਦਾ ਹੁੰਦਾ ਥੋੜੇ ਟਾਈਮ ਬਾਅਦ ਗੱਡੀ, ਤਾਂ ਉਹ ਜਰਜੀ ਪਈ ਪਈ ਆ, ਤਾਂ ਮੈਨੂੰ ਐਂ ਵੀ ਯਾਰ ਵਧੇ ਨਾ ਉੱਥੋਂ ਹਨਾ ਆਪਾਂ, ਤਾਂ ਕਰਕੇ ਆਪਾਂ ਇੱਥੇ ਆਏ ਆ। ਤੇ ਇਹ ਆਪਣਾ ਗਾਹਾਂ ਦੀ ਗਾਹਾਂ ਮਿੱਤਰ ਦਾ ਗਾਹਾਂ ਮਿੱਤਰ ਆ, ਵਿੰਟੇਜ ਕਾਰ ਆ। ਜਦੋਂ ਆਪਾਂ ਸੇਖਾ ਕੈਂਚੀਆਂ ਤੋਂ ਬਰਨਾਲੇ ਵਾਲਿਆਂ ਨੂੰ ਪਤਾ ਹੋਊ, ਲੰਘਦੇ ਆ ਨਾ, ਲੈਫਟ ਸਾਈਡ ਰਾਹ ਮੁੜਦਾ, ਉੱਥੇ ਵਿੰਟੇਜ ਕਾਰ ਕਰਕੇ ਸ਼ੋਅ ਉਹ ਹੈਗਾ ਆਪਣਾ ਗੈਰੇਜ ਆ। ਉੱਥੇ ਮੁੰਡਾ ਨਵਾਂ ਮੁੰਡਾ ਹੀ ਆ, ਨਵੀਂ ਉਮਰ ਦਾ ਹੀ ਆ, ਇਹ ਕੰਮ ਕਰਦਾ ਗਾ, ਤੇ ਉਹ ਤੋਂ ਕਰਾਉਣਾ ਅੱਜ ਆਪਾਂ।
ਆਹ ਗੈਰੇਜ ਆ ਵਿੰਟੇਜ ਮੋਟਰਸ। ਇੱਥੇ ਮੁੰਡਾ ਕਮਲ ਆ ਪੇਂਟਰ, ਨਵੀਂ ਉਮਰ ਦਾ ਮੁੰਡਾ, ਬਹੁਤ ਵਧੀਆ ਕੰਮ ਕਰਦਾ। ਮੈਂ ਤੁਹਾਨੂੰ ਮਿਲਿਆ ਵੀ ਦਊਂ ਬਾਈ ਨੂੰ, ਤੇ ਜ਼ਰੂਰ ਮੌਕਾ ਦਿਆ ਕਰੋ, ਕਿਉਂਕਿ ਨਵੀਂ ਉਮਰ ਦੇ ਮੁੰਡੇ ਨੇ ਅੱਜ ਕੱਲ੍ਹ ਕੌਣ ਕਰਦਾ ਕੰਮ, ਤੇ ਬਾਈ ਬਹੁਤ ਮਿਹਨਤ ਲਗਨ ਨਾਲ ਕੰਮ ਕਰਦਾ ਗਾ। ਆਹ ਹੈਗਾ ਪੇਂਟਰ ਦਾ ਨੰਬਰ, ਇਹ ਹੈਗਾ ਪੇਂਟਰ ਕਮਲ, ਉਹ ਮੁੰਡਾ ਜਿਹੜਾ ਅੰਦਰ ਬੈਠਾ। ਤੇ ਕਿਸੇ ਨੇ ਕੋਈ ਪੇਂਟ ਪੂੰਟ ਕਰਾਉਣਾ ਇੱਥੇ ਕਰਾ ਸਕਦੇ। ਇੱਕ ਤਾਂ ਆਪਣੇ ਇੱਥੇ ਸੀਗਾ ਥੋੜ੍ਹੀ ਜਿਹੀ ਪ੍ਰੋਬਲਮ, ਇੱਕ ਸੀਗੀ ਇੱਥੇ। ਆਹ ਮੁੰਡਾ ਕਮਲ ਪੇਂਟਰ, ਜੇ ਕੋਈ ਗੱਡੀ ਗੁੱਡੀ ਪੇਂਟ ਕਰਾਉਣੀ ਆ ਮੈਨੂੰ ਮਿਲਿਓ, ਨੰਬਰ ਮੈਂ ਤੁਹਾਨੂੰ ਦੱਸਤਾ ਇਹਦਾ, ਠੀਕ ਆ। ਇੱਕ ਨੰਬਰ ਕੰਮ ਕਰਦਾ ਮੁੰਡਾ, ਭਾਵੇਂ ਪਤਾ ਹੀ ਲੱਗਣ ਦਿੰਦਾ, ਨਾਲ ਹੀ ਰਲਾਤਾ ਕੰਮ। ਆ ਦੇਖੋ, ਜਮਾਂ ਨਹੀਂ ਪਤਾ ਲੱਗਦਾ, ਕੋਈ ਜੱਜਮੈਂਟ ਨਹੀਂ ਹੈਗੀ ਵੀ ਇੱਥੇ ਪੇਂਟ ਮਾਰਿਆ ਹੋਇਆ। ਇਹ ਨਿੱਕੇ ਨਿੱਕੇ ਕੰਮ ਗੱਡੀ ਦੇ ਕਰਾਉਂਦੇ ਰਹਿਣਾ ਚਾਹੀਦਾ। ਤੇ ਇੱਕ ਆਪਣਾ ਮੂਹਰੋਂ ਸੀਗਾ ਥੋੜ੍ਹਾ ਜਿਹਾ, ਉਹ ਤਾਂ ਚੱਲ ਟੱਚਿੰਗ ਵੀ ਮਾੜੀ ਜਿਹੀ ਲਵਾ ਦਿੰਦੇ ਆ ਕਲਮਾਂ ਜਿਹੀ ਉਹਦਾ।
ਤੇ ਆਪਾਂ ਰੈਡੀ ਹੋ ਗਏ ਆ, ਠੀਕ ਆ। ਨਵਾਂ ਸੂਟ ਆਪਾਂ ਰੈਡੀ ਕੀਤਾਗਾ, ਇਹਦਾ ਆਪਾਂ ਸ਼ੂਟ ਕਰਕੇ ਆਉਣੇ ਆ ਹੁਣ ਆਊਟਲੈਟ ਜਾ ਕੇ।
ਹੁਣ ਇਹਦਾ ਸ਼ੂਟ ਕਰਕੇ ਆਉਂਦੇ ਆਪਾਂ। ਹੂੰ
ਤੁਹਾਨੂੰ ਪਤਾ ਵੀ ਆਪਣੀ ਇੱਕੋ ਹੀ ਲੋਕੇਸ਼ਨ ਆ ਵਧੀਆ। ਤੇ ਬਾਕੀ ਇਹਦੀ ਡਿਟੇਲ ਮੈਂ ਤੁਹਾਨੂੰ ਆ ਕੇ ਦੇ ਦਿੰਨੀ ਆ, ਠੀਕ ਆ, ਸੂਟ ਦੀ ਸਾਰੀ, ਵੀ ਕਿਹੜਾ ਕੱਪੜਾ ਗਾ, ਕਿਹੜਾ ਵਰਕ ਆ, ਠੀਕ ਆ, ਦੁਪੱਟਾ ਕਿਹੜਾ ਗਾ।
ਹੂੰ
ਇੱਕ ਵਾਰੀ ਆਪਾਂ ਫੋਟੋਜ਼ ਤੇ ਵੀਡੀਓਜ਼ ਸ਼ੂਟ ਆ ਜਿਹੜੀਆਂ ਉਹ ਕਰੇ ਨੇ। ਚੱਲੀਏ ਜੀ।
ਹੂੰ ਚਲੋ ਜੀ।
ਲਓ ਬਈ ਮਿੱਤਰੋ, ਪਹੁੰਚ ਗਏ ਆਪਾਂ ਆਊਟਲੈਟ ਤੇ ਆਪਦੀ ਲੋਕੇਸ਼ਨ ਤੇ।
ਹਾਂ,
ਇੱਥੇ ਬਣਾਵਾਂਗੇ ਆਪਾਂ ਵੀਡੀਓਜ਼।
ਗਰਮੀ ਤਾਂ ਬਹੁਤ ਆ ਪਰ।
ਚਲ ਕੋਈ ਗੱਲ ਨਹੀਂ, ਆਪਾਂ ਪੰਜ ਮਿੰਟਾਂ 'ਚ ਬਣਾ ਲੈਣੇ ਆ। ਆਪਾਂ ਕਿਹੜਾ ਕੋਈ ਆਈ ਐਕਟਿੰਗ ਕਰਨੀ ਹੈ ਗਾਣੇ ਤੇ ਜਾਂ ਡਾਂਸ ਕਰਨਾ, ਮਿੰਟ 'ਚ ਬਣਾ ਲੈਣੀਆਂ ਨੇ।
ਯਸ ਬੜੀ।
ਆਜੋ ਜੀ।
ਸ਼ੂਟ ਤੋਂ ਬਾਅਦ ਪਹੁੰਚ ਗਏ ਸੀ ਮੈਂ ਤੇ ਮਨਪ੍ਰੀਤ ਹਲਦੀਰਾਮ ਵਾਲਿਆਂ ਦੇ, ਉੱਥੇ ਅਸੀਂ ਬਣਾਈਆਂ ਵੀਡੀਓਜ਼। ਇੱਕ ਤਾਂ ਆਪਾਂ ਇੰਸਟਾਗ੍ਰਾਮ ਤੇ ਪੋਸਟ ਕਰਤੀ ਆਲਰੇਡੀ, ਤੇ ਇੱਕ ਆ ਹੋਰ ਤੁਹਾਨੂੰ ਪੋਸਟ ਕਰਾਂਗੇ। ਬਹੁਤ ਯੂਨੀਕ ਤਰੀਕੇ ਨਾਲ ਬਣਾਈਆਂ ਵੀਡੀਓਜ਼ ਤੇ ਟਾਈਮ ਸਪੈਂਡ ਕਰਿਆ। ਕੋਲਡ ਕਾਫੀ ਇਹਨਾਂ ਦੀ ਵੀ ਘੈਂਟ ਹੁੰਦੀ ਹੈ, ਨਾਲੇ ਮਿਲਕ ਬਦਾਮ, ਤਾਂ ਜ਼ਰੂਰ ਟਰਾਈ ਕਰਿਓ। ਆਪਣੇ ਤੁਸੀਂ ਕਰਿਆ ਹੋਣਾ, ਜਿਹਨੇ ਨਹੀਂ ਕਰਿਆ ਤਾਂ ਜ਼ਰੂਰ ਕਰਿਓ। ਮਹਿੰਗੀਆਂ ਬ੍ਰਾਂਡਾਂ ਨਾਲੋਂ ਕੋਲਡ ਕਾਫੀ ਨਹੀਂ ਠੀਕ ਆ, ਉਹ ਉਵੇਂ ਦੀ ਹੁੰਦੀ ਹੈ ਜਿਵੇਂ ਉਹਨਾਂ ਦੀ ਹੁੰਦੀ ਹੈ, ਸੇਮ ਸੇਮ।
ਲਓ ਬਈ, ਫੋਟੋ ਸ਼ੂਟ ਆਪਣਾ ਹੋ ਗਿਆ, ਵੀਡੀਓਜ਼ ਬਣ ਗਈਆਂ ਤੇ ਕਾਫੀ ਵੀ ਪੀ ਲਈ।
ਹੂੰ
ਕਾਫੀ ਉਹਦੇ ਕਾਫੀ ਪੀਣੀ ਯਾਦ ਆਉਂਦਾ ਮੇਰੇ ਹਲਦੀਰਾਮ ਦੇ, ਵਧੀਆ ਸੀਗੀ।
ਹਾਂ, ਬੜਾ ਫਰਕ ਹੁੰਦਾ
ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਬੁਟੀਕ ਤੇ।
ਗੱਡੀਆਂ ਦੇ ਏਸੀ ਵੀ ਕੰਮ ਛੱਡਣ ਵਾਲਾ ਕੰਮ ਹੋ ਜਾਂਦਾ ਓਏ,
ਬਾਹਲੀ ਗਰਮੀ ਆ ਨਜਾਇਜ਼, ਇੰਨੀ ਕੁ ਜ਼ਿਆਦਾ ਗਰਮੀ ਆ ਇਸ ਵਾਰ। ਗਰਮੀ ਦੀ ਕਿ ਲਿਖ ਕੇ ਲੈ ਲਓ, ਬਹੁਤ ਪੈਣੀ ਆ ਇਸ ਵਾਰ ਗਰਮੀ।
ਪਈ ਜਾਂਦੀ ਹੈ।
ਹੂੰ ਚਲੋ ਬਈ, ਹੁਣ ਆਪਾਂ ਜਾਂਦੇ ਹਾਂ ਬੁਟੀਕ ਤੇ, ਜਾ ਕੇ ਤੁਹਾਨੂੰ ਦਿੰਦੇ ਹਾਂ ਸੂਟ ਦੀ ਡਿਟੇਲ। ਉਸ ਤੋਂ ਬਾਅਦ ਜਾਣਾਗਾ ਅਸੀਂ ਇਹਨਾਂ ਦੇ ਨਾਨਕੇ, ਮੇਰੀ ਭੂਆ ਕੋਲ ਮਿਲ ਕੇ ਆਉਣਾਗਾ। ਵਾਹਵਾ ਦਿਨ ਹੋ ਗਏ, ਨਾਲੇ ਉੱਥ ਉੱਥੋਂ ਮੰਮੀ ਦਾ ਸੂਟ ਵੀ ਲੈ ਕੇ ਆਉਣਾਗਾ, ਤਾਂ ਕਰਕੇ।
ਹੈਲੋ,
ਲਓ ਬਈ, ਹੁਣ ਚੱਲੇ ਆਪਾਂ ਨਾਨਕੇ, ਹਨਾ ਜੁਝਾਰ? ਕਿ ਅਸੀਂ ਚੱਲੇ ਹਾਂ ਹੁਣ ਨਾਨਕੇ, ਪਾਪਾ ਦੇ ਨਾਨਕੇ। ਤੇ ਕਿ ਮੇਰੇ ਵੀ ਨਾਨਕੇ ਨੇ ਉੱਥੇ, ਕਿਉਂਕਿ ਮੇਰੀ ਮੰਮਾ ਦੀ ਭੂਆ ਗਈ ਹੈ, ਹਨਾ ਵੀ? ਕਿ ਮੈਂ ਤੇ ਪਾਪਾ ਆਪਦੇ ਨਾਨਕੇ ਚੱਲੇ ਆ।
ਚਲੋ ਬਈ, ਚੱਲ ਪਹਿਲਾਂ ਪਾਣੀ ਇਹਨੂੰ ਵੀ ਪਿਉਣੀ ਆ। ਖੁਸ਼ ਹੋ ਗਿਆ ਖੁੱਲਾ ਵਿਹੜਾ ਦੇਖ ਕੇ। ਰਿੱਕੀ ਚਾਂਬਲਾਂ ਮਾਰੀ ਜਾਂਦਾ ਪੂਰੀਆਂ। ਜੁਝਾਰ ਮਾਮ ਪੀ ਲੋ। ਆਏ ਹਾਏ ਆਏ ਹਾਏ, ਆਜਾ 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 ਆਜਾ, ਮਾਮ ਪੀ ਲੋ, ਪੀ ਲੋ ਮਾਮ ਭੂਆ ਜੀ ਤੋਂ। ਆਖਿਆ ਸੀ ਨਾ ਮੇਰੀ ਵੀਡੀਓ ਸੂਟ ਦੀ ਬਣਨੀ ਨਹੀਂ।
ਘਰੇ ਜਾ ਕੇ ਬਣਾਉਂਦੇ।
ਘਰੇ ਜਾ ਕੇ ਬਣਾ ਦਿਓ, ਨਾਲੇ ਮੰਮੀ ਦੇ ਰਿਵਿਊ ਲਵਾਂਗੇ ਸੂਟ ਨੂੰ। ਲਓ ਬਈ, ਆਪਾਂ ਹੁਣ ਇੱਥੇ ਤੁਰ ਪਏ, ਵੱਡੇ ਫੁੱਫੜ ਜੀ ਕੇ ਘਰੇ ਵੀ ਮਿਲ ਪਏ।
ਹਾਂ।
ਹੁਣ ਆਪਾਂ ਜਾਂਦੇ ਆ ਘਰੇ, ਪਰ ਰਸਤੇ ਚ ਲੈਣੀ ਆਪਾਂ ਸਬਜ਼ੀ, ਹੈਨਾ?
ਕੱਲ ਨੂੰ ਲੈ ਲਾਂਗੇ, ਹੁਣ ਆਪਾਂ ਲੇਟ ਨਹੀਂ ਹੈਗੇ।
ਲੈ ਲਾਂਗੇ। ਸਬਜ਼ੀ ਪੁੱਛਦੀ ਆ ਮੰਮੀ ਤੋਂ ਫੋਨ।
ਮੰਮੀ ਨੇ ਬਣਾਤੀ ਹੋਣੀ।
ਲਓ ਬਈ, ਆਪਾਂ ਪਹੁੰਚ ਗਏ ਘਰੇ। ਮੰਮੀ ਨੂੰ ਹੁਣ ਦਿਖਾ ਦਈਏ ਆਪਾਂ ਆਪਣਾ ਸੂਟ। ਹਾਂਜੀ ਮੰਮਾ, ਮੇਰਾ ਸੂਟ ਕਿਵੇਂ ਲੱਗਿਆ? ਵਧੀਆ ਲੱਗਿਆ? ਪੂਰਾ ਵਧੀਆ ਲੱਗਿਆ। ਮੰਮੀ ਕਹਿੰਦੀ ਮੈਨੂੰ ਤਾਂ ਆਪ ਬਣਾ ਕੇ ਦੇ, ਪਲੇਨ ਤੇ ਕਢਾਈ ਕਰਵਾ ਕੇ ਦੇ।
ਮੈਂ ਕਿਹੜਾ ਗੀਜਰ ਹੋਏ ਨੇ।
ਡੀਜੇ ਨਹੀਂ, ਕਢਾਈ ਕਰਵਾ ਕੇ ਦੇ। ਆ ਮੰਮੀ ਦਾ ਸੂਟ ਵੀ ਸਟਿਚ ਹੋ ਕੇ ਆ ਗਿਆ, ਲੈ ਆਈ ਮੈਂ ਸਟਿਚ ਕਰਵਾ ਕੇ ਮੰਮੀ ਦਾ ਸੂਟ। ਇਹ ਹੈਗਾ ਮੇਰਾ ਸੂਟ। ਸੂਟ ਦੀ ਡਿਟੇਲ ਦੇ ਦੀ। ਲਓ, ਇਹ ਵਾਲਾ ਸੂਟ ਹੈ ਜਿਹੜਾ ਬਈ, ਇਹ ਖਾਦੀ ਕਾਟਨ ਤੇ ਬਣਿਆ ਹੈਗਾ, ਠੀਕ ਹੈ। ਇਹਦੀਆਂ ਬਾਹਾਂ ਤੇ ਵਰਕ ਆ, ਮਸ਼ੀਨ ਵਰਕ, ਠੀਕ ਹੈ। ਨੈਕ ਤੇ ਵਰਕ ਆ ਤੇ ਪਾਕਟ ਵਾਲਾ ਬਣਾਇਆ ਹੈਗਾ ਇਹ ਮੈਂ, ਠੀਕ ਹੈ। ਪਾਕਟ ਤੇ ਵੀ ਵਰਕ ਆ ਤੇ ਸਲਵਾਰ ਦੇ ਪੌਂਚੇ ਤੇ ਵਰਕ ਆ। ਸਟ੍ਰੇਟ ਸਲਵਾਰ, ਗੋਲ ਘੇਰੇ ਵਾਲਾ ਇਹ ਕੁੜਤਾ ਬਣਾਇਆ ਹੈਗਾ। ਤੁਸੀਂ ਇਹਨੂੰ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਤੁਹਾਡੀ ਚੋਇਸ ਆ। ਕਲਰ ਵੀ ਇਹਦੇ ਵਿੱਚ ਕਾਫੀ ਸਾਰੇ ਅਵੇਲੇਬਲ ਹੈਗੇ ਨੇ, ਠੀਕ ਹੈ। ਤੇ ਤੁਸੀਂ ਇਹਨੂੰ ਵਿਦ ਦੁਪੱਟਾ ਵੀ ਲੈ ਸਕਦੇ ਹੋ। ਦੁਪੱਟਾ ਮੈਂ ਔਰਗੈਂਜ਼ਾ ਦਾ ਲਾਇਆ ਹੈਗਾ ਤੇ ਦੁਪੱਟੇ ਦੇ ਉੱਪਰ ਇਦਾਂ ਮੈਂ ਸੂਟ ਨਾਲ ਦਾ ਜਿਹੜਾ ਹੈਗਾ ਗਾ ਪੈਚ ਲਗਾ ਕੇ ਦੋਨੋਂ ਸਾਈਡ ਪੱਲਿਆਂ ਤੇ ਲੇਸਾਂ ਲਗਾਈਆਂ ਨੇ, ਠੀਕ ਹੈ। ਤੁਸੀਂ ਕਿਸੇ ਨੇ ਵੀ ਇਹ ਰੈਡੀ ਕਰਵਾਉਣਾ ਹੋਇਆ ਤਾਂ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਕਿ ਨਹੀਂ ਮੰਮੀ? ਕਿਵੇਂ ਲੱਗਿਆ ਮੰਮੀ? ਵਧੀਆ ਲੱਗਿਆ। ਚੌਰਸ ਘੇਰਾ ਬਣਾਉਣਾ, ਗੋਲ ਘੇਰਾ ਬਣਾਉਣਾ, ਉਹ ਵੀ ਤੁਹਾਡੀ ਚੋਇਸ, ਠੀਕ ਹੈ ਜੀ। ਮੰਮੀ ਨੇ ਅੱਜ ਬਣਾ ਲਈ ਸਬਜ਼ੀ, ਦੁੱਧ ਕੱਦੂ, ਠੀਕ ਆ। ਆਪਾਂ ਹੋ ਗਏ ਸੀਗੇ ਲੇਟ, ਹੁਣ ਆਪਾਂ ਆਟਾ ਗੁੰਨਦੀ ਆ। ਮੰਮੀ ਕਹਿੰਦੀ ਸੂਟ ਨਾ ਲਵੇੜ ਲਈ ਭਾਈ, ਆਟਾ ਗੁੰਨਦੀ ਗੁੰਨਦੀ। ਸੂਟ ਫਿਰ ਚੇਂਜ ਕਰਕੇ ਨਹੀਂ ਬਣਾ ਸਕਦੇ ਕਿਉਂਕਿ ਆਪਾਂ ਫਨੀ ਵੀਡੀਓਜ਼ ਬਣਾਉਣੀਆਂ ਨੇ ਥੋੜੀਆਂ ਜਿਹੀਆਂ, ਠੀਕ ਹੈ। ਤਾਂ ਕਰਕੇ ਹੁਣ ਆਟਾ ਗੁੰਨ ਲਈਏ, ਫਿਰ ਆਪਾਂ ਵੀਡੀਓਜ਼ ਬਣਾਉਣੇ ਆ, ਫਿਰ ਮਿਲਦੇ ਹਾਂ। ਹਾਂਜੀ ਬਈ, ਤਾਂ ਅੱਜ ਸਬਜ਼ੀ ਮੰਮੀ ਨੇ ਬਣਾਈ ਸੀਗੀ ਕਿਉਂਕਿ ਅਸੀਂ ਭੂਆ ਜੀ ਵਰਗਿਆਂ ਕੋਲ ਜਾਣਾ ਸੀ, ਥੋੜ੍ਹਾ ਜਿਹਾ ਲੇਟ ਹੋ ਗਈ ਸੀ, ਤਾਂ ਫਿਰ ਆਟਾ ਊਟਾ ਮੈਂ ਗੁੰਨ ਲਿਆ ਸੀਗਾ। ਰੋਟੀ ਛਕਾਤੀ ਸਾਰਿਆਂ ਨੂੰ, ਰੋਟੀ ਛਕ ਲਈ, ਦੁੱਧ ਪੀ ਲਿਆ ਤੇ ਇੱਧਰ ਜੁਝਾਰ ਸਿੰਘ ਜੀ ਸਾਡੇ ਸੌਂ ਚੁੱਕੇ ਨੇ, ਠੀਕ ਆ। ਤੇ ਆਪਾਂ ਵੀ ਹੁਣ ਫੋਨ ਫਾਨ ਦੇਖ ਕੇ ਸੌਂ ਜਾਣਾ ਗਾ ਟਾਈਮ ਨਾਲ। ਅੱਜ ਜਿਹੜਾ ਸੀਗਾ ਨਵੇਂ ਸੂਟ ਦਾ ਸ਼ੂਟ ਕੀਤਾ ਸੀਗਾ, ਠੀਕ ਆ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਮੇਰੀ ਆਊਟਫਿਟ ਤੇ ਤੁਹਾਨੂੰ ਸਾਡੇ ਬਲੌਗ ਕਿਵੇਂ ਦੇ ਲੱਗਦੇ ਆ, ਕਮੈਂਟ ਕਰਕੇ ਦੱਸਿਓ, ਠੀਕ ਹੈ। ਤੇ ਆਪਾਂ ਮਿਲਦੇ ਹਾਂ ਹੁਣ ਨੈਕਸਟ ਬਲੌਗ ਦੇ ਵਿੱਚ। ਇਹ ਵਾਲੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.